ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਆ ਵੀ ਰਾਜਵੀਰ ਸਿਆਂ।
ਸਤਿ ਸ੍ਰੀ ਅਕਾਲ ਜੀ।
ਲੱਗੇ ਕੰਮਾਂ ਪਰ ਆਪਣੇ ਪਰ?
ਹਾਂ ਹਾਂ, ਵਿਆਹ ਵਿਊਹ ਖਾ ਕੇ ਹੋ ਗਏ ਵਿਹਲੇ।
ਹਾਂ।
ਹੁਣ ਮੱਕੀ ਦੇ ਲਾਉਣੇ ਆ ਦੋ ਗੇੜੇ, ਦੋ ਗੇੜੇ ਮੱਕੀ ਦੇ ਲਾ ਕੇ ਕੱਲ੍ਹ ਨੂੰ ਬੀਜ ਕੇ ਕਣਕ
ਫੇਰ ਵਿਹਲੇ ਆ। ਗੁੱਲੂ ਵੀ।
ਸਿਮਰਨ ਨੇ ਭਾਈ ਅੱਜ ਤੀਜੀ ਵਾਰ ਕਣਕ ਬੀਜ।
ਤੀਜੀ ਵਾਰ। ਗੁੱਲੂ ਵੀ ਆ ਗਿਆ, ਉਹ ਵੀ ਦੂਈ ਵਾਰ ਬਿਜਾਊਗਾ ਮੈਨੂੰ ਲੱਗਦਾ।
ਦੂਈ ਵਾਰ ਬਿਜਾਉਣੀ ਆ। ਉਹਨੇ ਕਿਹਾ ਹੋਇਆ 4 ਦਿਨ ਤੱਕ, ਉਹਦੇ ਫਾਲੇ ਮਾਰ ਦੇਣੇ ਆ ਕੱਲ੍ਹ ਨੂੰ ਮੈਂ, ਤੇ ਉਹ ਤੇ ਇੱਕ ਦਿਨ ਬਾਅਦ ਬੀਜ।
ਫਾਲੇ ਕਾਹਤੇ ਮਾਰਨੇ ਆਪਣੇ?
ਗਿੱਲ ਬਹੁਤ ਆ।
ਪਰਾਲੀ ਆ ਉਹ ਚ, ਪੰਗਾ ਨਾ ਲੈ ਲਿਓ। ਗੂਲੇ ਗੂਲੇ ਜਿਹੇ ਨਿਕਲੇ ਆਉਣੇ ਆ।
ਪਰਾਲੀ ਨਹੀਂ ਹੈਗੀ, ਸਾਫ਼।
ਚੱਲ।
ਉਹ ਤੇ ਇੱਕ ਦੂਏ ਦਿਨ ਬੀਜਦੀਂ।
ਦੂਏ ਦਿਨ।
ਹਵਾ ਲੱਗੀ ਹੋਈ।
ਆਹੋ।
ਆਹ ਖੇਤ ਹੁਣ ਬੱਤੇ ਪਿਆ, ਕੱਲ੍ਹ ਨੂੰ ਬੀਜ ਦੂੰਗੇ।
ਕੱਲ੍ਹ ਨੂੰ ਬੀਜ ਦਿੰਦੇ ਇਹਨੂੰ।
ਨਾਲੇ ਅੱਜ ਹੋਰ ਧੁੱਪਾਂ ਲੱਗ ਲੂ।
ਨਾ ਬੀਜ ਜਦ ਇੱਕ ਵਾਰ ਪਤਾ ਹੈ ਵੀ ਉਹ ਕੰਪਨੀ ਦਾ ਬੀਜ ਖਰਾਬ ਆ।
ਉਹ ਬੰਦੇ ਦਾ ਨਹੀਂ ਜੰਮਦਾ।
ਹਾਂ।
ਵੀ ਬਦਲ ਦੋ, ਫੇਰ ਦੁਬਾਰਾ ਉਹੀ ਪਾ ਲਿਆ।
ਦੁਬਾਰਾ ਅੱਜ ਬੀਜ
ਜਾਣੀ ਇੱਕ ਨਹੀਂ ਬਾਈ, ਜ਼ਿਮੀਂਦਾਰ ਬਹੁਤ ਐਤਕੀਂ ਉਲਝੇ ਆ ਬੀਜ ਵਾਲੇ ਚੱਕਰ। ਥੈਲੀ ਨੇ ਬਹੁਤ ਉਲਝਾ ਲਿਆ। ਇਹਦਾ ਘਰ ਦਾ ਹੀ ਬੀਜ ਪਾਵੇ ਆਪਣਾ।
ਉਹ ਦੇਖਦੇ ਆ, ਮੈਂ ਉਹਨੂੰ ਫੋਨ ਕਰਦਾ ਮੈਂ, ਉਹ ਮੰਗਵਾਉਣਾ ਥੈਲੀ, ਕਿਹੜੀ ਕੰਪਨੀ ਦਾ ਬੀਜ ਖਰਾਬ ਹੋਇਆ।
ਅੱਛਾ।
ਪਈ ਆ ਘਰਾਂ ਉਹਦੇ ਕੋਲ?
ਨਹੀਂ।
ਹਾਂ।
ਹਾਂ, ਉਹਦੇ ਕੋਲ ਹੋਊਗੀ, ਉਹਦਾ ਜ਼ਿਆਦਾ ਲੈਣੀ ਹੁੰਦੀ ਆ।
ਥੈਲੀ ਪਈ ਹੋਊਗੀ ਨਾ ਵੀ ਕਿਹੜੀ ਕੰਪਨੀ ਦਾ ਬੀਜ ਖਰਾਬ ਹੋਇਆ।
ਹਾਂ।
ਨਹੀਂ, ਥੈਲੀ ਗੁੱਲੂ ਕੋਲ ਵੀ ਸਾਂਭੀ ਵੀ ਹੋਊਗੀ।
ਹਾਂ, 826 ਨੂੰ ਪ੍ਰੋਬਲਮ ਆਈ ਆ।
ਹਾਂ, 826 ਨੂੰ ਜ਼ਿਆਦਾਤਰ ਤਾਂ 826 ਨੂੰ ਹੀ ਆ।
ਆਪਣਾ ਖੇਤ ਵੀ ਉਹ ਤਾਂ ਬੱਤ ਤਾਂ, ਬੰਦੇ ਵੀ ਵਿਹਲੇ ਤੇ ਲੋਟ ਆ ਗਿਆ ਆਪਣਾ।
ਬਹੁਤ ਵਧੀਆ ਲੋਟ ਆ ਗਿਆ, ਤੇਰਾ ਕੰਮ ਨਿਬੜ ਜਾਣਾ।
ਘੰਟੇ 'ਚ ਕੰਮ ਨਿਬੜ ਜਾਣਾ।
ਗੋਭੀ ਕਿਆ ਕਹਿੰਦੀ ਆ?
ਗੋਭੀ ਨੂੰ ਲੱਗ ਗਿਆ ਫੁੱਲ।
ਚੱਲ ਆ ਦਿਖਾ ਕੇ ਲਈਏ। ਲਓ ਬਈ, ਕਰੋ ਚੈੱਕ, ਪਾਓ ਗੋਭੀ ਦੇ ਦਰਸ਼ਨ। ਪਤਾ ਨਹੀਂ ਕਿਹੜੀ ਖੁਰਾਕ ਪਾਈ ਆ, ਕਿਹੜੀ ਨਹੀਂ, ਸਾਲੀ 1.5-1.5 ਫੁੱਟ ਦੀ ਤਾਂ ਗੋਭੀ ਕਰੀ।
ਮਹਿੰਦਰ, ਆਪਾਂ ਤੇ ਕਣਕ ਜੀਰੀ ਵਾਲੇ ਜ਼ਿਮੀਂਦਾਰ।
ਹਾਂ।
ਆਪਾਂ ਤੇ ਡੋਜ਼ ਮੈਨੂੰ ਲੱਗਦਾ ਵੀ ਗੋਭੀ ਨੂੰ ਵੀ ਉਹੀ ਦੇ ਹੋਗੀ।
ਮੈਨੂੰ ਲੱਗਦਾ ਹੈ ਬਾਈ, ਫੁੱਲ ਤਾਂ ਸੋਹਣਾ ਹੈ।
ਫੁੱਲ ਤਾਂ ਪੂਰਾ ਪ੍ਰੋਪਰ ਬੈਠੇ, ਦਿਖਾ ਦੇ।
ਫੁੱਲ ਲੱਗ ਰਿਹਾ ਹੈ।
ਪਰ ਗੋਭੀ ਦੇਖਣ ਨੂੰ ਬਹੁਤ ਤਕੜੀ ਲੱਗਦੀ ਆ।
ਆਹ ਸਾਈਜ਼ ਆ ਫੁੱਲ ਦਾ, ਮਤਲਬ ਚੱਲ ਪਿਆ ਪ੍ਰੋਪਰ, ਬਣ ਰਿਹਾ ਫੁੱਲ। ਲਗਭਗ ਲੈ ਲੈਣੇ ਆ ਹਲੇ 20 ਕੁ ਦਿਨ ਹੋਰ ਇਹਨੇ ਫੁੱਲ ਨੇ।
15-20 ਦਿਨ ਦੇ ਵਿੱਚ ਤਿਆਰ ਹੋਣਾ। ਸਾਡੇ ਟਾਮਾ ਟਾਮਾ ਫੁੱਲ ਆਇਆ।
ਮੈਨੂੰ ਐਂ ਲੱਗਦਾ ਵੀ ਤੇਰਾ ਜਾਨਵਰ ਫੇਰ ਘੁੰਮਿਆ ਹੋਇਆ, ਬੂਟੇ ਟੁੱਟੇ ਹੋਏ ਆ ਬਹੁਤ।
ਹੋ ਸਕਦਾ ਕੋਈ ਲੰਘ ਗਿਆ ਹੋਵੇ।
ਆਹ ਸਾਈਜ਼ ਆ ਫੁੱਲ ਦਾ।
ਬਸ ਆਪਾਂ ਤੇ ਕੋਈ ਕਮੀ ਨਹੀਂ ਰਹੀ। ਇੱਕੋ ਚੀਜ਼ ਦੀ ਕਮੀ ਰਹੀ ਹੈ, ਮਿੱਟੀ ਲਾਉਣ ਦੀ ਵੱਟਾਂ ਨੂੰ।
ਮਿੱਟੀ ਲਾਈ ਨਹੀਂ।
ਬਸ ਵੱਟਾਂ ਨੂੰ ਮਿੱਟੀ ਨਹੀਂ ਲੱਗੀ।
ਉਹਦੇ ਕਰਕੇ ਟੇਢੇ ਹੋ ਗਏ।
ਟੇਢੇ ਹੋ ਗਏ ਫੁੱਲ।
ਟੇਢਾ ਹੋਇਆ ਕੰਮ। ਜੇ ਇੱਥੇ ਦੇ ਦਿਖਾਇਆ ਜਾਵੇ ਬਰਾਬਰ ਬੈਠ ਕੇ ਬਾਈ, ਇਹ ਕਰਿਓ ਤਾਂ ਚੈੱਕ ਸਾਈਜ਼ ਗੋਭੀ ਦਾ।
ਗੋਭੀ ਖੜੀ ਆਇਆ ਹੈ। 2-3 ਫੁੱਟ ਹੋਊਗਾ ਨਾ?
ਹੈਗਾ ਆਰਾਮ ਨਾਲ, 1.5-2 ਫੁੱਟ ਤਾਂ ਹੈਗਾ ਆਰਾਮ ਨਾਲ। ਬਾਕੀ ਬਈ ਆਪਣੀ ਕਣਕ ਸਾਰੀ ਨਿਕਲ ਆਈ।
ਹਾਂ ਹਾਂ, ਆਪਣੇ ਜੰਮਣ ਜੰਮਣ ਵਾਲੀ ਪ੍ਰੋਬਲਮ।
ਆਹ ਖੇਤ ਸਭ ਐਨ ਭਰਿਆ ਏ। ਤੁਸੀਂ ਬੀਜ ਬਹੁਤ ਠੋਕ ਗਏ ਉਦਣ ਤਾਂ, ਤੁਹਾਨੂੰ ਕਿਆ ਹੋਇਆ ਹੋਇਆ ਤਾਂ ਆਹ ਪਿੱਛੇ?
ਕਿੱਥੇ?
ਆਹਾ।
ਉੱਥੇ?
ਹਾਂ।
ਉਹ ਜਿਵੇਂ ਕਹਿੰਦੇ ਵੀ ਇੱਕ ਕਹਾਵਤ ਜੀ ਆ ਵੀ ਨਹੀਂ, ਟਟਿਆਣੇ ਤੇ ਡਰਦੀ ਫਲਾਣਾ। ਉਹ ਅਸੀਂ ਜਿਵੇਂ ਜੰਮਦਾ ਨਹੀਂ ਤੇ ਲੋਕਾਂ ਦੇ ਵੀ ਡਰਦੇ ਮਾਰੇ ਹੀ ਵੱਧ ਪਾਤਾ।
ਕਿੰਨਾ, 65 ਪਾਇਆ?
ਨਹੀਂ ਨਹੀਂ, 65 ਨਹੀਂ ਪਾਇਆ, 55 ਪਤਾ ਨਹੀਂ। ਬਾਕੀ ਉਹਦਾ ਹਿਸਾਬ ਕਿਤਾਬ ਆਪਾਂ ਨੂੰ ਹੈ ਨਹੀਂ ਤਾਂ ਇੰਨਾ।
ਤੁਸੀਂ ਬੀਜ ਵੱਧ ਪਾ ਗਏ। ਆਹ ਬੀਜ 50 ਕਿਲੋ ਪਿਆ ਹੋਇਆ।
ਹਾਂ।
50 ਕਿਲੋ ਬੀਜ ਧਰਤੀ ਦਿਖਦੀ ਰਹਿ ਜਾਂਦੀ ਆ। ਮੇਰੇ ਵਾਲੇ ਖੇਤਾਂ 'ਚ 42-42 ਕਿਲੋ ਆ।
ਹਾਂ ਹਾਂ।
ਤੈਂ ਉਹ 'ਚ ਤੇਰੇ ਧਰਤੀ ਨਹੀਂ ਦਿਖਦੀ, ਮੈਨੂੰ ਕੰਮ ਤੁਸੀਂ ਕੈੜਾ ਕਰਿਆ ਹੋਇਆ ਲੱਗਦਾ।
ਆਹ ਤਾਂ ਵਿੰਦਰ ਕੁਛ ਨਹੀਂ, ਜਿਹੜਾ ਉਹ ਬਾਈ ਕਿੱਥੇ ਦਾ, ਆਪਣੇ ਲਾਗ ਵਾਲਾ ਜਿਹੜਾ।
ਪੜੇ ਵਾਲੇ ਦੇ ਆ।
ਸਿਰ ਵਾਲੀ ਹੋ ਨਾ।
ਉਹਨਾਂ ਨੇ ਵੀ ਬੀਜ ਜ਼ਿਆਦਾ ਧੱਕਤਾ।
ਉਹ ਤਾਂ ਮੈਂ ਕਹਿੰਦਾ 60-70 ਕਿਲੋ ਹੀ ਬੀਜ ਹੋਣਾ। ਬਹੁਤ ਬੀਜ ਆ, ਛਿੱਟੇ ਨਾਲ ਬੀਜੀ ਹੋਈ ਆ, ਬਹੁਤ ਜ਼ਿਆਦਾ ਬੀਜ ਆ।
ਚਲੋ, ਜੰਮੇ ਆਉਣੀ ਆ ਉਹ ਤਾਂ ਜਿਹੜੀ ਹੈਗੀ ਆ। ਚੱਕਰ ਸਾਲਾ ਹੋਰ ਪੈਣਾ ਨਾ ਗਾਹਾਂ, ਫਿਰ ਤੂੜੀ ਜ਼ਿਆਦਾ ਹੋ ਜਾਂਦੀ ਆ, ਦਾਣਾ ਘੱਟ ਪੈਂਦਾ।
ਹਾਂ ਹਾਂ, ਉਹ ਵੀ ਦਾਣਾ ਬਰੀਕ ਰਹਿ ਜਾਂਦਾ ਫਿਰ। ਦਾਣਾ ਵੀ ਬਰੀਕ ਹੋ ਜਾਂਦਾ ਫਿਰ।
ਹਾਂ, ਬਾਕੀ
ਮੱਕੀ ਦਾ ਰੇਟ ਚੱਲਦਾ ਬਾਈ 300, 320।
ਘਟ ਗਿਆ ਰੇਟ, ਹੈ ਨਾ? ਦੀਪ ਨੇ ਕਾਹਤੇ ਰੋਕੀ ਹੋਈ ਆ?
ਦੀਪ ਦੀ ਵੀ ਕਰਾਤੀ।
ਉੱਥੇ ਹੀ?
ਉੱਥੇ ਹੀ ਜਾਈ ਜਾਣਾ ਹੁਣ 3-4 ਦਿਨ, Chakkal ਵਾਲਿਆਂ ਨੇ ਹੀ ਜਾਣਾ।
ਠੀਕ ਹੈ, ਫਿਰ ਤੇਤੇ ਬਾਅਦ ਉਹਦੀ ਵੱਢਣੀ ਆ?
ਹਾਂ।
ਚੱਲ ਠੀਕ ਆ ਕੰਮ।
ਤੈਂ ਕਿਆ ਕਰਨਾ ਹੁਣ?
ਮੈਂ ਵਿਹਲਾ ਹੀ ਆ।
ਚੱਲ ਗੇੜਾ ਲਾ ਆਈਏ।
ਗੇੜਾ ਲਾ ਕੇ ਹੁਣ।
ਹਾਂ। ਹੁਣ ਲੱਗਦਾ ਨਹੀਂ।
ਗਲਾ ਖਰਾਬ ਹੋਇਆ ਵਾ ਰਾਜਵੀਰ।
ਗਲਾ ਤਾਂ ਬਾਈ ਖਰਾਬ ਹੋਣੀ ਤਾਂ ਮੈਂ ਤਾਂ ਵਿਆਹ 'ਚ ਦੱਸਤਾ ਤਾ ਵੀ ਬੰਦੇ ਨੂੰ ਦਵਾਈ ਦਵਾਉਣੀ ਪੈਣੀ ਆ।
ਹਾਂ, ਦਵਾਈ ਤਾਂ ਮੈਂ ਲਿਆਇਆ।
ਹਾਂ, ਜਿਹੜੇ ਹਾਲਾਤ ਹੋ ਜਾਂਦਾ ਬਾਈ, ਤੇ ਕਦੇ ਤੱਤਾ ਖਾ ਲੈਂਦਾ ਵਿਆਹ 'ਚ ਬੰਦਾ, ਕਦੇ ਠੰਡਾ ਖਾ ਲੈਂਦਾ, ਐਉਂ ਚੱਲੀ ਜਾਂਦਾ ਕਿ ਨਹੀਂ?
ਤੱਤਾ ਠੰਡਾ ਕਾਹਨੂੰ, ਨੱਠ ਭੱਜ 'ਚ ਯਾਰ ਤੈਨੂੰ ਪਤਾ ਹੀ ਆ, ਤੇ ਜਿਹੋ ਜਿਹਾ ਆ ਗਿਆ ਉਹੋ ਜਿਹਾ ਖਾਣਾ ਪੈਂਦਾ।
ਹਾਂ, ਇਹ ਤਾਂ ਗੱਲ ਹੈ। ਨਾਲੇ ਖਾਏ ਹੋਈ ਜਾਂਦਾ। ਕੁਛ ਨਾ ਕੁਛ ਖਾਏ ਹੋਈ ਜਾਂਦਾ ਵਿਆਹ 'ਚ।
ਬਿਲਕੁਲ, ਬਿਲਕੁਲ।
ਜੇ ਪ੍ਰੋਗਰਾਮ ਇੱਕ ਨੰਬਰ, ਕੋਈ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ।
ਲੜਾਈ ਝਗੜਾ ਸ਼ਰਾਬੀਆਂ ਦੇ ਹੋਇਆ ਕਰਦਾ ਹੁੰਦਾ, ਆਪਣੇ ਸਾਰੇ ਹੀ ਸੋਫੀ ਤੇ, ਠੀਕ ਨਹੀਂ? ਹਾਂ, ਜਿਨ੍ਹਾਂ ਨੇ ਡਰਿੰਕ ਕਰੀ ਵੀ ਆ ਬਹੁਤ ਲਿਮਟ ਸਿਰ, ਮਤਲਬ ਸਵਾਦ ਲਿਆ।
ਸਵਾਦ ਲਿਆ ਉਹਨਾਂ ਨੇ।
ਇਹ ਨਹੀਂ ਹੈਗਾ ਵੀ ਰੱਜ ਕੇ ਟੇਢੇ ਜਿਹੇ ਹੋ ਕੇ ਗਿਰ ਗਏ।
ਹਾਂ, ਹਾਂ। ਪੂਰਾ ਉਹ।
ਹਾਂ, ਸਿਮਰਨ ਖੂੰਜੇ ਲਾਉਂਦਾ ਹਲੇ।
ਖੂੰਜੇ ਨਹੀਂ ਲਾਉਂਦਾ ਹੋਣਾ, ਜਿੱਥੇ ਰੂਟਾਵੇਟਰ ਉਹ ਕਰਿਆ।
ਹਾਂ।
ਚੱਕਿਆ ਹੋਣਾ ਸੁਪਰ ਸੀਡਰ।
ਅੱਛਾ, ਅੱਛਾ, ਅੱਛਾ।
ਥੋੜੀ ਜੱਜਮੈਂਟ ਘੱਟ ਆ ਨਾ।
ਹਾਂ, ਢੇਰੀ ਆ। ਚੱਲ ਕਰ ਟਰੈਕਟਰ ਗਾਹਾਂ ਫਿਰ।
ਠੀਕ ਆ।
ਚੱਲਦੇ ਆਂ, ਟਾਲ ਦੇ ਹਾਵ ਭਾਵ ਵੀ ਦਿਖਾਉਣੇ ਆ ਫਿਰ ਆਪਾਂ।
ਲਓ ਬਈ, ਗੇੜਾ ਲਾ ਕੇ ਆ ਗਏ ਆਪਾਂ। ਹਾਂ ਰਾਜਵੀਰ, ਕਿਆ ਕਹਿੰਦਾ ਫਿਰ ਗੇੜਾ ਤੇਰਾ?
ਬਾਈ, ਐਂ ਨਾ ਕਹਿ।
ਤੂੰ ਖਾਲੀ ਬੋਤਲਾਂ ਨਾ ਚੁਗਦਾ ਫਿਰੀ ਜਾਇਆ ਕਰ, ਭੈਣ ਚੋ ਪੀ ਪੀ ਕੇ ਸਾਲੇ ਇੱਥੇ ਹੀ ਸਿੱਟੀ ਜਾਂਦੇ, ਹੁਣ ਦੰਦ ਕੱਢਦੇ ਆ।
ਮੈਨੂੰ ਆਇਆ ਟਾਇਰਾਂ ਥੱਲੇ।
ਲੈ ਦੇਖ, ਇਹਨਾਂ ਦੀਆਂ ਸ਼ਕਲਾਂ ਦੇਖੋ, ਇੱਥੇ ਹੀ ਕੋਲੇ ਬੀਅਰ ਪੀ ਜਾਂਦੇ ਆ।
ਵੀ ਕਿਤੇ ਬੀਅਰ ਪੀਣ ਲੱਗੇ ਹੋਏ ਆ ਦਿਨ 'ਚ ਖੜੇ।
ਹਾਂ।
ਉਹ ਆਏ ਆ ਟਾਇਰ ਥੱਲੇ ਆ ਕੇ ਫੁੱਟੂਗੀ ਮਹਾਂ ਜਾ।
ਤੈਂ ਪੀਤੀ ਓਏ?
हाँ, हमारा बने।
ਨਹੀਂ ਨਹੀਂ, ਇਹਨਾਂ ਨੇ ਕਾਹਨੂੰ ਪੀਤੀ ਆ, ਪਹਿਲਾਂ ਹੀ ਪਈ ਆ, ਡੌਲ ਤੇ ਪਈ ਸੀ।
ਅੱਛਾ, ਕਿੰਨੇ ਕੁਇੰਟਲ ਹੋ ਗਈ?
41 ਕੁਇੰਟਲ 55 ਕਿਲੋ, ਇੰਨੇ ਦਾ ਹੀ ਪਹਿਲਾਂ ਗੇੜਾ ਤਾਂ ਆਹ ਦੇਖਦੇ ਆ।
ਹਾਂ, ਤੈਂ ਫਿਰ ਮੇਰੇ ਨਾਲ ਇੱਕ ਚੀਜ਼ ਪਿੱਛੇ ਬਹਿਸਦਾ ਬਾਈ, ਇਹ ਕਹਿੰਦਾ ਵੀ ਤੇਰਾ ਟਰੈਕਟਰ ਭਾਰਾ ਹੈ।
ਹਾਂ, ਟਾਇਰਾਂ ਦਾ ਵੀ ਫਰਕ ਆ, ਵੇਟ ਵੀ ਲੱਗੇ ਹੋਏ ਆ, ਫਰਕ।
ਚੱਲ ਵੇਟ ਦਾ ਕੱਢ ਲਾ ਤੂੰ, ਤੈਨੂੰ ਦੱਸਿਆ ਵੀ ਵੇਟ 1.5 ਕੁਇੰਟਲ ਕੱਢ ਲਾ।
ਹਾਂ।
ਬਾਕੀ?
ਬਾਕੀ ਟਾਇਰਾਂ
70 ਕਿਲੋ ਕਿੱਥੇ ਪੂਰਾ ਕਰੇਗਾ?
ਬਾਕੀ ਟਾਇਰਾਂ ਦਾ ਫਰਕ ਆ ਬਾਈ।
ਅੱਛਾ, ਟਾਇਰ 70 ਕਿਲੋ ਭਾਰੇ ਹੋ ਗਏ।
ਟਾਇਰ ਵੀ, ਪਰ ਟਾਇਰਾਂ 'ਚ ਵਜਨ ਬਹੁਤ ਆ ਨਾ।
ਅੱਛਾ, ਚਲੋ।
ਬਾਕੀ ਬਾਈ ਸਿਸਟਮ ਵੀ ਬੜਾ।
ਚਲੋ, ਮੰਨ ਲੈਂਦੇ ਆ ਬਾਈ, ਜਿੱਕਣਾ ਤੁਸੀਂ ਕਹੋ ਕਿ ਨਹੀਂ।
ਕੰਮ ਤਾਂ ਲੋਟ ਆ ਇਹ ਬਿੰਦਰ, ਇੱਕਣ ਕਰੀ ਹੋਈ ਦਾ ਨਾ।
ਬਹੁਤ ਲੋਟ ਆ। ਹੁਣ ਆਪਾਂ ਨੇ ਗੇੜਾ ਬਾਈ ਲੈ ਕੇ ਜਾਣਾ ਸਵੇਰੇ।
ਆ ਗਈ ਜੀ ਰਾਜਵੀਰ ਕੋਲ। ਇਹਨੇ ਤਾਂ ਟਾਲ ਮਾ ਕੇ ਲਾਇਆ ਪਿਆ ਹੈ।
ਇਹਨੇ ਤਾਂ ਲਾਹਾ ਜਿਹਾ ਕਰਿਆ, ਹੁਣ ਮੱਕੀ ਗਈ ਨਿਬੜ।
ਹਾਂ।
ਠੀਕ ਆ।
ਹਾਂ।
ਇਹਨੇ ਅੱਜ ਕਮਲੇਸ਼ ਨੇ ਲਾਹਾ।
ਤੂੰ ਕਾਹਦੇ ਖੜ ਕੇ ਆ ਜਾ, ਡਰਮ ਚ ਦੁੱਧ ਬਾਹਰ ਲੇਟ ਹੁੰਦੇ ਆ।
ਲਾਹਾ ਕਰਿਆ ਮੈਂ, ਮੁਕਾਇਆ ਤੇ ਮੈਨੂੰ।
ਹਾਂ।
ਅੱਛਾ।
ਤੇ ਹੁਣ ਜਾਣੀ ਕਿ ਕੱਲ੍ਹ ਤੇ ਫਿਰ ਅਚਾਰ ਪਰ ਹੋ ਜਾਊਗਾ।
ਠੀਕ ਆ।
ਠੀਕ ਹੈ ਨੀ, ਉਹ ਕਹਿ ਨਹੀਂ ਦਿੰਦੇ ਵੀ ਆਹ ਗੱਡੀਆਂ ਪੈਟਰੋਲ ਪਰ ਆ, ਆਹ ਡੀਜ਼ਲ ਪਰ ਆ, ਆਹ LPG ਪਰ ਆ, ਹੁਣ ਉਹ ਕੰਮ ਚੱਲ ਪੈਣਾ।
ਹੁਣ ਅਚਾਰ ਏ ਚੱਲਦਾ ਹੁੰਦਾ ਜੱਦਾ।
ਜੱਦਾ ਅਚਾਰ ਏ ਚੱਲਦਾ ਹੁੰਦਾ ਹੁਣ।
ਜੁਲਾਈ ਦਾ।
ਹਾਂ, ਮੱਕੀ ਦੀ ਝੱਟ ਹੁਣ ਮਾਰ ਲਈ ਸੋਹਣੀ। ਮੱਕੀ ਹੁਣ ਨਿਬੜ ਗਈ।
ਚੱਲ, ਚਾਚੇ ਨੂੰ ਵੀ ਸੌਖਾ ਹੋ ਗਿਆ ਹੁਣ।
ਹਾਂ।
ਕੋਈ ਸੌਖਾ ਨਹੀਂ ਕੰਮ।
ਇਹਨਾਂ ਦਾ ਟਾਈਮ ਦੇਖ ਲਓ ਕੰਮ ਕਰਨ ਦਾ ਕਿਹੜਾ।
ਹਾਂ।
ਲੋਕਾਂ ਨੇ
ਹਨੇਰਾ ਦੇਖ ਲਓ ਕਿੰਨਾ ਹੋਇਆ ਵਾ।
ਨਹੀਂ, ਮੇਰੀ ਗੱਲ ਸੁਣ, ਦੋ ਜਣੇ ਆਏ, ਠੀਕ ਆ, ਮਸ਼ੀਨ ਇਹਨਾਂ ਦੇ ਲੱਗੀ ਹੋਈ ਹੈ ਚੁਆਈ ਵਾਲੀ।
ਹਾਂ।
ਹੈਂ, ਇਹਨਾਂ ਦੇ ਹਾਲ ਦੇਖ ਲੈ ਦੋਹੇ ਜਣਿਆਂ ਦੇ।
ਦੂਈ ਭੈਂਸ ਦੂਈ ਵੱਲ ਨੂੰ ਦੇਖਦੀ, ਮੇਰੇ ਥੱਲੇ ਆਉਣਗੇ ਹੁਣ, ਉਹ ਮੇਰੇ ਥੱਲੇ ਆਉਣਗੇ। ਹੈਂ?
ਹਲੇ ਹੋਰ ਦੇਖ।
ਹਾਂ।
ਆਉਂਦੀ ਸਾਰ ਕਹਿੰਦਾ ਪਹਿਲਾਂ ਮੇਰੀ ਤਾਰ ਲਾਓ ਮਸ਼ੀਨ ਦੀ ਟੋਕੇ ਵਾਲੀ ਦੀ।
ਹਾਂ।
ਆਹ ਰੱਖੀ ਹੋਈ ਆ ਤੋੜ ਕੇ।
ਉਹ ਨਹੀਂ ਨਾ ਹੈ, ਉਹ ਨਿਕਲੀ ਹੋਈ ਉੱਥੇ ਸੇ।
ਅੱਛਾ, ਉਧਰ ਤੇ ਨਿਕਲੀ ਹੋਈ ਆ।
ਆਪਣਾ ਲੈ ਜਾ ਕੇ ਉੱਥੇ ਲਾ ਦੇਣੀ।
ਠੀਕ ਆ।
ਅੱਛਾ, ਚੱਕਵਾਂ ਹੀ ਕੰਮ ਰੱਖਿਆ ਹੋਇਆ ਪਹਿਲਾਂ ਹੀ। ਹਾਂ। ਕਿਆ ਗੱਲ?
ਆ ਗਿਆ ਨੌਜਵਾਨ ਗੱਭਰੂ।
ਬਾਲ ਦੇ ਕੇ ਉੱਥੇ ਲਪੇਟ ਕੇ ਫਿਰ ਲਾਉਣਾ ਪੈਂਦਾ ਯਾਰ।
ਕੰਮ ਕਰੋ ਕੰਮ।
ਤੈਂ ਬਾਈ ਅੱਖਾਂ ਦਾ ਆਪਰੇਸ਼ਨ ਕਰਾਇਆ?
ਹਾਂ।
ਤੈਨੂੰ ਤਾਂ ਰੈਸਟ ਕਹੀ ਕਹੀ ਵੀ ਹੋਣੀ ਆ।
ਹਾਂ, ਮੈਂਨੇ ਰੈਸਟ ਕਰ ਲਈ, ਫ੍ਰੀ ਤਾਂ ਨਾ ਕੈਂਪ।
ਹਾਂ।
ਚੰਨੀ ਵਾਲੇ ਕੈਂਪ 'ਚ।
ਚੰਨੀ ਵਾਲੇ ਕੈਂਪ 'ਚ।
ਹਾਂ।
ਨਿਬੜ ਗਿਆ, ਕਿੰਨਾ ਕੁ ਰਹਿ ਗਿਆ?
ਦੋ ਰਹਿ ਗਈਆਂ ਬਾਈ।
ਚੱਲੀਏ ਟੂਰਨਾਮੈਂਟ ਦੇਖਣ।
ਅੱਜ ਤਾਂ ਹੈ ਨਹੀਂ ਟੂਰਨਾਮੈਂਟ।
ਟੂਰਨਾਮੈਂਟ ਅੱਜ ਕਿਤੇ ਤਾਂ ਹੈਗਾ ਹੈ।
ਕਿੱਥੇ? ਅੱਜ ਤਾਂ ਦੋ ਨਹੀਂ ਨਾ, ਆਪਾਂ ਨਿਉਲ ਕੇ ਜਾਣਾ 6 ਤਰੀਕ ਨੂੰ।
ਅੱਛਾ।
ਚੱਲ ਭਾਈ ਦੁੱਧ ਲਾ।
<laughs>
ਆਉਣਾ ਮੈਂ ਟੋਕਾ ਵੀ ਕਰਨਾ, ਕਾਏ ਬਜੂਗਾ ਦੇਖ ਲਾ, ਦੁੱਧ ਲਾ।
ਦਾਣਾ ਪਵਾ ਆਇਆ ਪਹਿਲਾਂ।
ਜਿੱਦਣ ਹੈ ਤੇ ਜਿੱਦਣ ਅਸੀਂ ਕਿਤੇ ਜਾਣਾ ਹੁੰਦਾ ਟੂਰਨਾਮੈਂਟ ਬਾਰੇ, ਫਿਰ ਤੇਰੇ ਨੂੰ ਗਲ ਪੈਂਦਾ, ਦੇਖ ਲਾ ਨਾ ਵੀ ਐਂ ਕਰ, ਮੈਂ ਆਪਣੀਆਂ ਚੋਤੀਆਂ, ਤੂੰ ਆਪਣੀਆਂ ਚੋਲੀ।
ਨਾ ਸਵੇਰੇ ਹੁਣ ਆਇਓ ਕਰਨਾ, ਮੱਕੀ ਲੈ ਕੇ ਜਾਣਾ, ਹੁਣ ਦੱਸ ਦੇਣਾ ਵੀ ਸਾਜਰੇ ਆ ਜਾਣਾ ਮੈਂ ਇੱਕ
ਹਾਂ।
ਸਵੇਰੇ ਕਿੰਨੇ ਵਜੇ ਮੱਕੀ ਲੈ ਕੇ ਜਾਣਾ ਦਾ?
6:45 ਜਾਏਂਗੇ ਅਸੀਂ, 7 ਵਜੇ ਪਹੁੰਚ ਜਾਣਾ ਕੰਮ 10 ਮਿੰਟ ਪਹਿਲਾਂ।
ਉਹ ਛੱਡ ਕੇ ਲਾ।
7:30 ਵੀ ਲੰਘ ਜੂ ਸ਼ਾਇਦ, 10-15 ਮਿੰਟ ਦੇ।
ਨਹੀਂ, 7:30 ਨਹੀਂ ਜਾਣਾ ਫੇਰ
ਉਹ ਕੰਡੇ ਵਾਲੇ ਦੇ ਵੀ ਦੇਖਣਾ, ਜੇ ਕੰਡੇ ਵਾਲਾ ਨਾ ਹੋਇਆ ਫਿਰ ਉੱਥੇ ਖੜ ਕੇ ਡੀਕੂਗੇ ਤੁਸੀਂ।
ਕੋਈ ਚੱਕਰ ਨਹੀਂ, ਅਸੀਂ ਹੋਰ ਵੀ ਟਾਈਮ ਦੇਖਣੇ ਹੁੰਦਾ ਕੋਈ।
ਲੈ ਰੱਖ ਰੱਖ ਰੱਖ।
ਉਹਤੇ ਬਾਅਦ ਦੋ ਕੰਮ ਤੁਸੀਂ, ਇੱਕ ਮੇਰਾ ਕਰਨਾ ਇੱਕ ਕੰਮ,
ਹਾਂ
ਤੇ ਅਗਲੇ ਨੂੰ ਪੇਮੈਂਟ ਕਰਿਆ ਮੈਂ।
ਹਾਂ, ਫਿਰ ਇਹ ਲੱਦ ਕੇ ਲਿਆਉਣਾ ਆਉਂਦੇ ਹੋਏ ਅਸੀਂ ਬੀਜ ਲੱਦ ਲਿਆਂਗੇ ਨਾਲੇ,
ਆਉਂਦੇ ਹੋਏ ਮੇਰਾ ਰੇਹ ਲੱਦ ਲੈ ਆਇਓ, ਨਾਲੇ ਪੌਲੀ ਲਵੇਟ ਲੈ ਆਇਓ ਮੇਰੀ।
ਨਾਲੇ ਬੀਜ ਲੱਦ ਲਿਆਂਗੇ ਅਸੀਂ ਉੱਥੇ ਤੇ ਖਾ ਕੇ ਕਣਕ ਬੀਜਣੀ।
ਚੱਲ ਜਾ।
ਕਾਹਦਾ?
ਕਣਕ
ਰੋਟੀ ਪਾਣੀ ਅਸੀਂ ਉੱਥੇ ਤੇ ਖਾ ਕੇ ਆਉਣਾ, ਕੱਲ੍ਹ ਨੂੰ ਕਣਕ ਨਹੀਂ ਬੀਜਣੀ ਆਉਂਦੀ ਤਾਂ।
ਕਣਕ ਕਣਕ ਦਾ ਬੀਜ ਤਾਂ ਉਹਦੇ ਕੋਲ ਹੈ ਨਹੀਂ।
ਜਾਣਾ ਪਾਣਾ ਵਾ।
ਚਾਚੇ ਐ ਨਹੀਂ ਬਣ ਹੈਗਾ।
ਹੈਗਾ?
ਹੂੰ ਹੂੰ ਕਣਕ ਦਾ ਬੀਜ ਹੈਗਾ, ਸਿਗਲੇ ਤੇ ਹੀ ਆ ਰਿਹਾ ਅੱਜ
ਹੈਗਾ ਮਿੰਦਰ ਸਿੰਗਲੇ ਕੋ?
ਹਾਂ ਹਾਂ,
ਆਪਣੇ ਪਿੰਡ, ਕੱਲ ਦਾ ਬੀਜ ਆ ਰਿਹਾ ਸਿਗਲੇ ਤੇ ਹੀ।
ਅੱਛਾ ਅੱਛਾ। ਜੀਰੀ ਦਾ ਹੀ ਰੱਖਦਾ ਹੈ।
ਜੀਰੀ ਦਾ ਵੀ ਰੱਖਦਾ ਉਹ।
ਨਾ।
ਜੀਰੀ ਦਾ ਵੀ ਰੱਖਦਾ ਦਾ, ਥੋੜਾ ਜਿਹਾ ਪ੍ਰੋਬਲਮ ਆਉਣ ਕਰਕੇ ਨਹੀਂ ਰੱਖਿਆ।
ਨਹੀਂ, ਉਹਨੇ ਪਤਾ ਮੇਰੀ ਗੱਲ ਸੁਣੋ, ਕਹਿੰਦਾ ਵੀ 26 ਦਾ
ਉਹ ਬਾਪੂ ਤੂੰ ਤਸਲਾ ਤਾਂ ਛਿੱਟਿਆ।
ਉਹ ਚਾਚੇ ਕੋਈ ਗੱਲ ਨਹੀਂ, ਆ ਚੱਕ ਕੇ ਸਿੱਟ ਭਰਾ, ਮੈਂ ਮਗਰ ਦੂਏ ਤਸਲੇ ਭਰਾਂ।
ਚਾਚਾ ਅੱਜ ਭਗਿਆ ਪਿਆ।
ਕਿਹਨੂੰ ਚਿੱਟਾ ਉਹਨੂੰ ਤੈਨੂੰ।
ਪਹਿਲਾਂ ਇਹਨਾਂ ਨੂੰ ਸਿੱਟ ਉਰਲੀਆਂ ਨੂੰ, ਸਾਰੀਆਂ ਨੂੰ ਇਹ ਪਾਉਣਾ ਹੀ ਆ ਹੁਣ ਤਾਂ।
ਬਈ ਇਹਨਾਂ ਦਾ ਕੰਮ ਆ ਕਿਹੜਾ ਬਹੁਤ। ਪਹਿਲਾਂ ਤਾਂ ਇਹ ਪੈਰ ਜੇ ਮਲਦੇ ਆਲੇ ਦੁਆਲੇ ਫਿਰੀ ਜਾਂਦੇ ਆ, ਠੀਕ ਆ।
ਹਾਂ, ਗਲਤੀ ਕਿਸੇ ਦੀ ਨਹੀਂ, ਗਲਤੀ ਆ ਬੰਦੇ ਦੀ ਹੈ।
ਹਾਂ
ਹਾਂ, ਜਾਂ ਟਾਈਮ ਪਰ ਨਹੀਂ ਆਉਣਾ, ਆਹੀ ਕੁਛ ਹੁੰਦਾ ਹੈ।
ਯਾਰ ਸਾਨੂੰ ਹੁਣ
ਚੋਣ ਨੂੰ ਤਾਂ ਇਹ ਕੁਛ ਨਹੀਂ ਟਾਈਮ ਲਾਉਂਦਾ, ਜੇ ਚੋਣੀਆਂ ਹੋਣ ਇਹਨੇ।
ਹਾਂ, ਰੂਹ ਨਹੀਂ ਹੈਗੀ ਕੰਮ
ਹਾਂ
ਦੱਸਾਂ ਕਿਆ ਕਿਆ ਚੱਕਰ ਆ।
ਕਰਨ ਦੀ।
ਹਾਂ,
ਹਾਂ, ਹੁਣ ਡੰਗਰ ਸੂਏ ਹੋਏ ਆ, ਇਹ ਟਾਈਮ 7:15 ਹੋਏ ਜਾਂਦੇ।
ਪਹਿਲੇ ਆ, ਪਹਿਲੇ ਆਪ ਚੋਣਾ, ਮੈਂ ਸਭ ਚੋਣਾ, ਗਾਇਆ ਚੋ ਕੇ।
ਚੱਕਾ ਗਾਹਾਂ
ਗਿਆ ਚੋਕੇ ਤੁਹਾਡਾ ਕਹਿਣੇ ਕਿ ਕੰਮ ਹੈਗਾ ਔਖਾ ਹੀ ਆ, ਠੀਕ ਆ।
ਹਾਂ।
ਮੈਨੂੰ ਤਾਂ ਐ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਸੁੱਤੇ ਪਏ ਨੇ ਵੀ ਧਾਰਾਂ ਕੱਢੀ ਜਾਇਆ ਕਰਨੀ ਆ।
ਜਾਣਾ ਵੀ 6 ਨੂੰ ਨਿਉਲ ਕੇ।
ਚੱਲਾਂਗੇ, ਜਵਾਬ ਆ ਕਿਤੇ।
ਓਹੋ
ਹਾਂ ਹਾਂ ਹਾਂ,
ਇੱਕ ਤਸਲਾ ਰਾਇ ਦਾ ਖਾਈ
ਨਹੀਂ, ਉਹ ਕਿੱਥੇ ਗਏ ਇਹ ਰਾਜਵੀਰ?
ਕਰਾਲੀ ਜੀ ਉਹ ਹਮੇ ਮੰਨੂਗਾ।
ਕੋਈ ਨਾ ਭਾਈ।
ਬਾਈ ਕੋਈ ਚੱਕਰ ਨਹੀਂ, ਚੱਲਾਂਗੇ।
ਯਾਰ ਕਿਆ ਹੈ, ਤੁਸੀਂ ਘਰਾਂ ਬੈਠ ਕੇ ਦੇਖੋ, ਕੱਲ ਸਿਮੇ ਨੂੰ ਦਿਖਾਇਆ ਮੈਂ, ਪੁੱਛ।
ਨਾ ਨਾ, ਉਹ ਸਵਾਦ ਥੋੜੀ ਆਉਂਦਾ।
ਨਹੀਂ ਨਹੀਂ, ਉਹ ਸਵਾਦ ਥੋੜੀ ਆਉਂਦਾ ਜਿੱਥੇ ਐ ਹੁੰਦਾ, ਜਿੱਥੇ
ਫਿਰ ਫਿਰ ਨਾਲੇ ਰੰਗ ਬਰੰਗੇ ਬੰਦਿਆਂ ਨੂੰ ਮਿਲਣਾ ਪੈਂਦਾ ਹੈ।
ਹਾਂ।
ਸਪੈਸ਼ਲ ਬੰਦੇ ਕਹਿ ਰਹੇ ਆ ਆਪਣੇ ਗਰੁੱਪ ਦੇ ਵੀ ਤੁਸੀਂ ਆਓ, ਜੇ ਨਹੀਂ ਕਹਿੰਦੇ ਪੁੱਛ ਸਿਮਰਨ ਨੂੰ, ਉਦਣ ਕਹਿ ਕੇ ਗਏ ਆ ਕਿ ਨਹੀਂ।
ਹਾਂ,
ਹੂੰ
ਹਾਂ, 911 ਵਾਲੇ ਆਪਣਾ ਗਰੁੱਪ ਆ, ਆਪਣਾ ਟਰੈਕਟਰ ਚੱਲਦਾ ਕਰਾਤੀ।
ਰਾਤ ਰਾਤ ਪੀਲੇ ਝੰਡੇ ਨੇ ਧੰਨ ਧੰਨ ਕਰਾਤੀ।
ਉਹ ਪਹਿਲੇ ਦੱਸ ਲਿਆ ਇਹਨੂੰ ਮੈਂ।
ਨਾਮ ਤਾਂ ਉਈਓ ਲੈ ਗਏ, 51,000 ਰੁਪਈਆ ਤਾਂ ਪਹਿਲਾਂ ਹੀ ਲੱਗ ਲਿਆ।
ਹਾਂ,
ਹਾਂ,
ਚੱਲ ਵਧੀਆ। ਮੈਂ ਇਹਨੂੰ ਕਿਹਾ, ਮੈਂ ਵੀ ਤੂੰ ਹੀ ਚਲੇ ਜਾਈਂ, ਤਾਂ ਰੇਹ ਰੂ ਲੈ ਕੇ ਆਉਣਾ।
ਹਾਂ, ਆ ਗੱਬੇ ਹੋ ਗਏ।
ਨਹੀਂ, ਬੰਦੇ ਬਦਲ ਕੇ ਜਾਣੇ ਚਾਹੀਦੇ ਆ।
ਇਹ ਕਹਿੰਦਾ ਮੈਂ ਤੇ ਉੱਠ ਨਹੀਂ ਹੋਣਾ ਹੈਗਾ।
ਬਾਈ ਦੇਖ, ਆਪਾਂ ਇੱਕ ਗੇੜਾ ਤੇਰਾ ਲਾਇਆ, ਪਹਿਲਾਂ ਬੋਲ ਪਰ ਲਾ ਕੇ ਆਏ ਕਿ ਨਹੀਂ?
ਐ ਰਾਜਵੀਰ,
ਹਾਂ,
ਹੁਣ ਜ਼ਿੰਮੇਵਾਰੀ ਕਿਹਦੀ ਬਣਦੀ ਆ?
ਸਿਮਰਨ
ਜ਼ਿੰਮੇਵਾਰੀ ਤਾਂ ਪਹਿਲਾਂ ਹੀ ਮੇਰੀ ਉਹਦੀ।
ਇਹਨਾਂ ਨੂੰ ਪਹਿਲਾਂ ਕਿਹਨੂੰ ਪਾਇਆ? ਹਾਂ, ਕਿਤੇ ਗਾਹਾਂ ਤਿੰਨ ਕੋ ਚੱਲ।
ਐ ਵੀ ਹੋ ਜਾਂਦਾ ਬਾਈ ਭੁਲੇਖੇ 'ਚ ਇਹ ਡਬਲ ਵੀ ਪਾ ਦਿੰਦੇ ਆ ਫੀਡ।
ਨਹੀਂ ਨਹੀਂ, ਡਬਲ ਤਾਂ ਨਹੀਂ ਆਉਂਦੇ।
ਹਾਂ,
ਮਟੀਰੀਅਲ ਬਹੁਤ ਪੈਂਦਾ, ਕਿਸੇ ਨੂੰ ਛੋਲੇ ਪੈਂਦੇ ਆ, ਕਿਸੇ ਨੂੰ ਖਲ ਪੈਂਦੀ ਆ, ਕਿਸੇ ਨੂੰ ਫੀਡ ਪੈਂਦੀ ਆ, ਸਮਾਨ ਬਹੁਤ ਪੈ ਰਿਹਾ।
ਆ ਦੇਖੋ ਬਾਈ,
ਗੁੜ ਪੈਂਦਾ, ਕਿਸੇ ਨੂੰ ਸ਼ੱਕਰ ਪੈਂਦੀ ਹੈ, ਲੈ ਲੈ ਸਮਾਨ।
ਇੱਕ ਨਾ ਉੱਥੇ ਲਿਖ ਕੇ ਲਾ ਦੇ ਵੀ ਆਹ ਛੋਲੇ ਵਾਲੀ ਆ, ਠੀਕ ਆ, ਆਹ ਖਲ ਵਾਲੀ ਆ, ਉਧਰ ਚੋਕਰ ਪਾਉਣਾ।
ਆ ਬਾਈ ਛੋਲੇ ਪੈਂਦੇ ਆ।
ਇਹ 'ਚ ਬਹੁਤ ਸਮਾਨ ਪਾਇਆ ਹੋਇਆ, ਛੋਲੇ, ਦਲੀਆ, ਖਲ।
ਛੋਲੇ ਦੇ ਫਾੜ ਕਰੇ ਹੋਏ ਆ।
ਹਾਂ
ਹੂੰ।
ਲਿਆਉਣਾ ਆਪਾਂ ਨੇ ਗ੍ਰਾਈਂਡਰ ਜਿਹਾ।
ਹਾਂ, ਮੈਂ ਤਾਂ ਹੁੰਦਾ, ਮੈਂ ਤਾਂ ਕੱਦਾ ਲੋਕਾਂ ਨੂੰ ਵੀ ਸਾਈਆਂ ਬੁੱਕ ਕਰੀ ਖੜਾ।
ਪੂਰੀ ਸੈੱਟ।
ਹਾਂ
ਚੱਲ ਬਾਹਰ।
ਉਹ ਤਿੰਨਾਂ ਨੂੰ।
ਹਾਂ, ਉਹ ਤਿੰਨ ਨੂੰ
ਤੂੰ ਵੀ ਨਾਮ ਨੂੰ ਰੱਖ ਦੇ ਮੈਂ ਸੰਗਿਆਂ ਦੇ, ਫੇਰ ਇਹਨਾਂ ਨੂੰ ਪਤਾ ਲੱਗਣਾ।
ਰੱਖੇ ਹੋਏ ਆ। ਹਾਂ, ਅਸੀਂ ਜਦੋਂ ਉੱਥੇ ਜਾਂਦੇ ਤੇ ਨਾ, ਮੈਂ ਯਾਰ ਆੜਤੀ ਸਾਹਿਬ ਸੁਖਦੇਵ ਸਿੰਘ, ਗੁਰਦੇਵ ਸਿੰਘ, ਅਸੀਂ ਜਾਂਦੇ ਹੁੰਦੇ ਤੇ ਲੁਧਿਆਣੇ, ਹੰਬੋਵਾਲ, ਬੇਗੋਵਾਲ, 400 ਮੈਂ ਦੀ ਡੈਰੀ ਦੀ ਜਾਂ ਦੁੱਧ ਆਉਂਦਾ ਬਾਹਰ, ਆ ਡੈਨਾ ਦਾ, ਆ ਡਾਚੀ ਦਾ, ਆ ਰਾਣੀ ਦਾ, 400 ਹੀ ਮੈਂ ਦਾ ਨਾਂ।
ਹਾਂ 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 ਹਾਂ। ਹੂੰ ਹੂੰ ਹੂੰ।
ਪਾਲਾ ਬਾਪੂ।
ਹੁਣ ਇੱਕ ਕੰਮ ਹੋਰ ਕਰਨਾ ਮੈਂ। ਡੈਨਾ ਡਾਚੀ ਦਾ ਠੀਕ ਆ, ਟਰੈਕਟਰ ਤੇਰਾ ਬਾਹਰ ਖੜਾ ਹੈ।
ਮੈਂ ਕੱਪੜਾ ਪਾਉਣਾ ਹਾਲ ਤਾਂ ਟਰੈਕਟਰ ਪਰ।
ਹਾਂ, ਮੈਂ ਤੈਨੂੰ ਉਹੀ ਕਹਿਣ ਲੱਗਿਆ, ਜਿਆਦਾ ਇਹਨੂੰ ਅੰਦਰ ਲਾ ਲਾ ਚਾਦਰਾਂ ਥੱਲੇ, ਠੀਕ ਆ।
ਹੂੰ,
ਆ ਕਿਹਨੂੰ ਪਾਉਣਾ?
ਇਹ ਪਾਲਾ ਧੂਰਲੀਆਂ ਨੂੰ।
ਡੈਨਾ ਡਾਚੀ ਨੂੰ ਪਾਇਆ।
ਜਮਾ ਬਾਈ ਇਹਨੂੰ ਕੌਲ ਬਹੁਤ ਆ, ਦੇਖ ਲੈ ਟਰੈਕਟਰ ਖੜਾ ਬਾਹਰ।
ਇਹਨੂੰ ਪਤਾ ਕਿਆ ਚੱਕਰ ਆ ਉਹ,
ਇਹਨੂੰ ਬਸ ਇੱਕ ਮਤਲਬ ਹੁੰਦਾ ਵੀ ਟਰੈਕਟਰ 'ਤੇ ਡੈਕ ਲੱਗ ਜਾਵੇ ਬਸ, ਹੋਰ ਕੋਈ ਦੂਈ ਗੱਲ ਨਹੀਂ ਹੈਗੀ।
ਬਸ
ਵੀ ਕਾਦ ਮੈਂ ਟਰੈਕਟਰ ਖੇਤ ਚ ਲੈ ਜਾਵਾਂ, ਕਾਦ ਮੈਂ ਡੈਕ ਲਾਵਾਂ, ਪੂਰੀ ਬਾਤ ਛੱਡਾਂ।
ਡੈਕ ਤਾਂ ਮੈਂ ਲਾਉਂਦਾ ਨਹੀਂ,
ਸੁਣ ਲਾ,
ਖੇਤ ਚ ਤਾਂ ਲਾਉਣਾ ਪੂਰਾ।
ਖੇਤ ਚ ਲਾਉਂਦਾ।
ਕਣਕ ਦਾ ਪਤਾ ਨਹੀਂ ਓਏ, ਕਣਕ ਦਾ ਪਤਾ ਨਹੀਂ ਹੁਣ ਕਿਵੇਂ ਬੀਜਣੀ ਆ।
ਹਾਂ
ਮੈਨੂੰ ਕਹਿੰਦਾ ਟੈਂਕੀ ਭਰਾ ਟਰੈਕਟਰ ਦੇ। ਮੈਂ ਕਰਨਾ ਕਿਆ, ਕੱਲ੍ਹ ਨੂੰ ਖੇਤ ਪਾਉਣੇ ਆ ਪਹਿਲਾਂ।
ਆ ਕਿੱਦਾਂ ਹੈਂ?
ਹਾਂ।
ਉਹਨੂੰ ਵੀ ਪੈ ਗਿਆ, ਉਹਨੂੰ ਵੀ ਪੈ ਗਿਆ।
ਆ ਕਿੱਦਾਂ?
ਹੈਂ,
ਹਾਂ।
ਪਲਟਾ ਪਲਟਾਵੇਂ ਵਾਲ ਤਾਂ ਨਹੀਂ ਮਾਰਦੇ?
ਤੇਰੇ ਵਾਲੀਆਂ ਨੂੰ ਮੇਰੇ ਵਾਲੀ ਨੂੰ ਪਾਇਆ। ਨਾ ਨਾ, ਪਲਟਾਵੇਂ ਕਿੱਥੇ, ਇੱਕ ਪ੍ਰੋਬਲਮ ਪੰਗਾ ਹੋਰੇ ਪੈ ਗਿਆ।
ਉਹ ਜਾਂ ਤੁਸੀਂ ਬਾਹਰ ਆ।
ਹਾਂ।
ਹਾਂ, ਪਤਾ ਪਈ ਆ
ਆ ਮਿੰਜੇ ਜਿੰਨੀ ਘਰੋੜੀ ਰਹਿੰਦੀ ਹੈ ਗਾਂ।
ਸੁੱਕਾ
ਪਾਣੀ ਦੀ।
ਹਾਂ ਹਾਂ।
ਸੁੱਕਾ ਫਿਰ ਤਾਂ ਕਿਆ ਹੋ ਗਿਆ?
ਫਿਰ ਉਹ ਮੇਰੀ ਗੱਲ ਸੁਣ, ਦਾਣੇ ਭਿਉਂ ਲਾ।
ਹੂੰ ਅੰਦਰ 30 ਬੰਦਿਆਂ ਨੂੰ ਸਾਈਆਂ ਦਿੱਤੀਆਂ ਹੋਈਆਂ ਆਉਣ ਜਾਣ ਦੀਆਂ, ਦਾਣੇ ਵੀ ਹੁੰਦਾ ਕਿੱਥੇ ਟਾਈਮ
ਬਸ ਫਿਰ ਉਹ ਤਾਂ ਤੇਰੀ ਖੁਸ਼ੀ ਆ, ਫਿਰ ਬਾਅਦ ਚੋਂ ਪਾਣੀ ਲਾਏ ਤੇ ਜਮਾ ਲਾਂਗੇ।
ਐ ਹੋਊਗਾ ਉਹ।
ਹਾਂ।
ਪਾਣੀ ਲਾ ਦੋ ਜਾਂ ਬਰਾਬਰ ਆ ਗਈ ਦੂਈ।
ਨਹੀਂ, ਬਰਾਬਰ ਆਈ ਹੋਈ ਤੇ ਨਹੀਂ ਕੰਮ ਕਰਨਾ,
ਹੁਣ
ਅਗੇਤਾ ਪਾਣੀ ਲਾਉਣਾ।
ਹੁਣ ਮੇਰੇ ਵਾਲੀ ਨੂੰ ਫੇਰ ਗਾਂ ਹੋਈ। ਇਹਨਾਂ ਨੂੰ ਦੋ ਦੋ ਪਹਿਲੇ ਉਰਲੀਆਂ ਨੂੰ।
ਹਾਂ।
ਠੀਕ। ਬਾਲਟੀ ਕਾਇਮ ਕਰ ਲਾ ਆਪਣੀ। ਪੂਰਾ ਹੋਇਆ ਹੋਈ ਹੈ ਕਾਇਮ?
ਕਿੰਨੇ ਕੁ ਰਹਿਣੀ ਹੈ?
ਦੋ, ਇੱਕ ਇੱਕ ਰਹਿੰਦੀ ਸਾਡੀ।
ਚੱਲ ਨੇੜੇ ਚ ਆ ਕੰਮ।
ਹਾਂ, ਟਾਈਮ ਕਿੰਨਾ ਹੋਇਆ?
ਟਾਈਮ ਤਾਂ 7 ਨੂੰ ਹੱਥ ਲੱਗਣੇ ਵਾਲੇ ਆ।
ਟਾਈਮ ਬਾਈ
ਬਸ 7:15 ਸਾਡੀ ਲਾਸਟ ਹੁੰਦੀ ਆ, 7:10। ਅੱਜ ਮੈਨੂੰ ਆਇਆ ਲੱਗਿਆ ਜਿਵੇਂ, ਮੈਨੂੰ ਐਂ ਲੱਗਿਆ ਜਿਵੇਂ ਅੱਜ ਅਸੀਂ ਸੱਜ ਰਹੇ ਆ।
ਅੱਜ ਤਾਂ 6:30 ਹੋਏ ਆ।
ਸੱਜ ਰਹੇ ਆ, ਮਜ਼ਾਕ ਕਰਿਆ ਮੈਂ। 6:30 ਹੋਏ।
ਬਹਿ ਜਾਂਦੇ ਆ ਜਾਂ ਇੰਨੇ ਗੱਲਾਂ ਬਾਤਾਂ ਮਾਰ ਲੈਂਦੇ ਆ।
ਨਹੀਂ, ਚੋ ਕੇ ਹੀ ਮਾਰਦੇ ਆ।
ਕਮਲੇਸ਼ ਆ ਜਾ, ਪੈ ਜਾ ਮਾੜਾ ਜਿਹਾ, ਕਹਿੰਦਾ ਸੱਜ ਰਹੇ ਆ ਅੱਜ।
ਨਾ ਕੰਡਾ ਹੋ ਫਿਰ।
ਉਹ ਕਮਲੇਸ਼ ਚਾਚੇ, ਆਹ ਸਮਾਨ ਕਾਹਨੂੰ ਉਰੇ ਰੱਖਦਾ ਹੁੰਦਾ? ਖਾਲੀ ਆ ਆਹ?
ਖਾਲੀ ਹੈ, ਛੱਡ ਦੇ ਤੂੰ ਉਧਰ ਬਸ। ਕੱਲ ਨੂੰ ਕਰੂੰਗਾ ਸੇਟ।
ਆ ਗਿਆ ਭਾਈ ਫਿਰ।
ਹਾਂ।
ਤੇਰਾ ਤਾਂ ਕੰਮ ਮੁੱਕਣਾ ਨਹੀਂ ਹੈਗਾ।
ਨਹੀਂ, ਮੇਰਾ ਬਸ 10-20 ਮਿੰਟ ਦਾ ਕੰਮ ਰਹਿ।
ਫਿਰ ਦੁੱਧ ਵੀ ਪਾਉਣ ਜਾਣਾ।
ਹਾਂ ਹਾਂ, ਦੁੱਧ ਦਾ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਦੁੱਧ ਪਾ ਕੇ ਉਹਦਾ ਵਿਹਲੇ ਆ, ਬਸ ਚੋ ਕੇ ਜਦ ਦੁੱਧ ਪਾਉਣ ਲੰਘ ਜਾਣਾ ਬਸ।
ਚੱਲ ਠੀਕ ਹੈ, ਅਸੀਂ ਚੱਲੇ ਗੁਰਦੁਆਰਾ ਸਾਹਿਬ 'ਚ ਕੰਮ ਆ। ਠੀਕ ਆ, ਤੂੰ ਆਪਦੇ ਨਿਬੜ ਕੰਮ।
ਠੀਕ ਆ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।